ਪੰਜ ਤੱਤਾਂ ਵਿੱਚ ਵਿਲੀਨ ਹੋਏ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਵਿਵਾਦ ਵੱਡਾ ਹੋ ਗਿਆ ਹੈ ਇਸ ਮੁੱਦੇ ਉੱਤੇ ਜਿੱਥੇ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਆਮੋ ਸਾਹਮਣੇ ਨੇ ਉੱਥੇ ਹੀ ਇਸ ਨੂੰ ਸਿੱਖ ਐਂਗਲ ਤੋਂ ਵੀ ਉਭਾਰਿਆ ਜਾਣ ਲੱਗਾ ਹੈ ਰਾਹੁਲ ਗਾਂਧੀ ਦੀ ਇੱਕ ਟਿੱਪਣੀ ਤੋਂ ਭਾਜਪਾ ਟੜਫੁੱਟੀ ਹੈ ਉਧਰ ਨਵਜੋਤ ਸਿੰਘ ਸਿੱਧੂ ਅਤੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਇਸ ਮੁੱਦੇ ਨੂੰ ਪ੍ਰਮੁੱਖਤਾ ਨਾਲ ਵਾਰਿਆ ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਰੇ ਡਾਕਟਰ ਦਲਜੀਤ ਸਿੰਘ ਝੀਮਾ ਨੇ ਵੀ ਅਜਿਹੇ ਪੱਕ ਪਾਤੀ ਅਤੇ ਮਾੜੇ ਰਵੱਈਏ ਲਈ ਕੇਂਦਰ ਸਰਕਾਰ ਅਤੇ ਭਾਜਪਾ ਉਤੇ ਨਿਸ਼ਾਨਾ ਸਿੱਧਿਆ। ਪਾਰਲੀਮੈਂਟ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਆਪਣੇ ਬਿਆਨ ਵਿੱਚ ਆਖਿਆ ਭਾਰਤ ਮਾਤਾ ਦੇ ਮਹਾਨ ਸਪੂਤ ਅਤੇ ਸਿੱਖ ਭਾਈਚਾਰੇ ਦੇ ਪਹਿਲੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸਸਕਾਰ ਨਿਗਮਬੋਧ ਘਾਟ ਉਤੇ ਕਰਵਾ ਕੇ ਸਰਕਾਰ ਨੇ ਉਨ੍ਹਾਂ ਦਾ અપਮਾਨ ਕੀਤਾ ਹੈ। ਅਸਲ ਵਿੱਚ ਇਹ ਰੌਲਾ ਡਾਕਟਰ ਮਨਮੋਹ ਸਿੰਘ ਦਾ ਅੰਤਿਮ ਸੰਸਕਾਰ ਰਾਜ ਘਾਟ ਵਿਖੇ ਨਾ ਕਰਨ ਨੂੰ ਲੈ ਕੇ ਸ਼ੁਰੂ ਹੋਇਆ ਡਾਕਟਰ ਮਨਮੋਹ ਸਿੰਘ ਦਾ ਅੰਤਿਮ ਸੰਸਕਾਰ ਸ਼ਨੀਚਰਵਾਰ ਨੂੰ ਨਵੀਂ ਦਿੱਲੀ ਦੇ ਕਸ਼ਮੀਰੀ ਗੇਟ ਸਥਿਤ ਨਿਗਮ ਬੋਧ ਘਾਟ ਵਿੱਚ ਕੀਤਾ ਗਿਆ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਮੌਕੇ ਰਾਸ਼ਟਰਪਤੀ ਦ੍ਰੋਪਤੀ ਮੁਰਮੂ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਵੱਡੀ ਗਿਣਤੀ ਵਿੱਚ ਸਰਕਾਰੀ ਅਧਿਕਾਰੀ ਅਤੇ ਪਤਵੰਤੇ ਮੌਜੂਦ ਸਨ ਮਰਹੂਮ ਪ੍ਰਧਾਨ ਮੰਤਰੀ ਅਤੇ ਵਿਸ਼ਵ ਦੇ ਮੰਨੇ ਪ੍ਰਮੰਨੇ ਆਰਥ ਸ਼ਾਸਤਰੀ ਰਹੇ ਡਾਕਟਰ ਮਨਮੋਹਨ ਸਿੰਘ ਦੀ ਅੰਤਿਮ ਵਿਦਾਇਗੀ ਮੌਕੇ ਉਹਨਾਂ ਦੇ ਪਰਿਵਾਰ ਤੋਂ ਇਲਾਵਾ ਕਾਂਗਰਸ ਵੱਲੋਂ ਸੋਨੀਆ ਗਾਂਧੀ ਪ੍ਰਧਾਨ ਮਲਕਾਰਜਨ ਖੜਗੇ ਰਾਹੁਲ ਗਾਂਧੀ ਪ੍ਰਿਅੰਕਾ ਗਾਂਧੀ ਬਾੜਾ ਸਮੇਤ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮੌਜੂਦ ਰਹੀ ਇਸੇ ਤਰ੍ਹਾਂ ਬਕਵਕ ਸਿਆਸੀ ਤਰ੍ਹਾਂ ਦੇ ਨੁਮਾਇੰਦੇ ਵੀ ਇਸ ਮੌਕੇ ਹਾਜ਼ਰ ਰਹੇ ਅੰਤਿਮ ਸਸਕਾਰ ਮਗਰੋਂ ਮੁੱਦਾ ਭੱਜ ਜਾਣ ਉੱਤੇ ਭਾਜਪਾ ਲਈ ਸਥਿਤੀ ਔਖੀ ਹੋ ਗਈ ਭਾਜਪਾ ਪ੍ਰਧਾਨ ਜੇਪੀ ਨੱਡਾ ਨੂੰ ਸਾਹਮਣੇ ਆ ਕੇ ਬਿਆਨ ਦੇਣਾ ਪਿਆ ਦੇਖੋ ਉਹਨਾਂ ਦੇ ਅੰਤਿਮ ਸਸਕਾਰ ਨੂੰ ਲੈ ਕੇ ਜਿਹੜੇ ਵਿਵਾਦ ਉੱਤੇ ਨਵਜੋਤ ਸਿੰਘ ਸਿੱਧੂ ਸੰਜੇ ਸਿੰਘ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਕੀ ਬੋਲੇ ਫਿਰ ਇਸ ਦੇ ਜਵਾਬ ਵਿੱਚ ਜੇਪੀ ਨੱਡਾ ਨੇ ਕੀ ਕਿਹਾ અતે અખિર وچ سناવા گے શ્રોમણી કમિટી મેમ્બર અતે એક સ્ટુડન્ટ્સ ફેડરેશન دے પ્રધાન ગુરચર ਸਿੰਘ ગરેવાલ دا ایس સંબંધ وچ کئی પખ અવારતા બયાન બڑا દુખી હો કે મુજે યે કહેના પડતા હૈ કે યે સબકે સાજે હોતે જબ ઇન્સાન ચલા જાતા હે ના તો ઉસકે સાથ કોઈ બેર કોઈ દુશ્મની સબ મિટ જાતા હે લેકિન યહા પે ભી રાજનીતિ ચલ રહી મે આપકો એક છોટા સા સવાલ કરતા હું વો આપ ઇસ देश में सब जगह पहुंचाइए कि अगर अटल जी का संस्कार होना हो और कोई कहता कि राजघाट पे नहीं होता वहां मॉन्यूमेंट नहीं बनेगा कहीं और बनेगा तो क्या कैसा लगता मतलब जातन लागे सोतन जाने किसी पार्टी का मसला नहीं है देश के गौरव में इतिहास का सवाल है ये इंसान खास था ये इंसान जीता जागता इतिहास था समझे नहीं तो ये जब आप ये कहेंगे तो चाहिए ये था कि दरिया जैसा दिल हो उचित को जान के उस पर अमल ना करना एक आयता का आभास बड़ा दिल होना चाहिए ये बहुत ही दुर्भाग्यपूर्ण है और पूरी दुनिया में भारत का सिर शर्म से झुका है इस घटना से कि एक योग्य और महान अर्थशास्त्री जिन्होंने भारत की अर्थव्यवस्था को ऊंचाइयों तक पहुंचाया एक ईमानदार और सच्चे नेता डॉक्टर मनमोहन सिंह जो 10 साल तक भारत के प्रधानमंत्री रहे और सिख समाज से आने वाले एकमात्र नेता जो देश के 10 साल प्रधानमंत्री रहे आपने उनका इतना बड़ा अपमान किया मरणोपरांत उनको राजघाट परिसर में जगह न देना इस देश के लोगों की भावनाओं को कुचलने का काम किया है मोदी सरकार ने और मैं मोदी जी से पूछना चाहता हूं कि आपके मन में इतनी नफरत क्यों भरी हुई है अरे देश के प्रधानमंत्री रहे डॉक्टर मनमोहन सिंह जी दस साल प्रधानमंत्री रहे अटल जी का हम पूरा सम्मान करते हैं उनके निधन पर हम सब लोग गए थे उनका अंतिम संस्कार राजघाट परिसर में ही हुआ उसी क्षेत्र में हुआ जितने और प्रधानमंत्री देश में जिनका निधन हुआ किसी एक का नाम बता दीजिए जिसका निगम बोध घाट पर अंतिम संस्कार हुआ तो आपको अगर उनके परिवार की इच्छा थी तो ये सम्मान देने से क्या आप छोटे हो जाते क्या प्रधानमंत्री आपने आज ये साबित कर दिया कि आप दुनिया के सबसे बड़े दिल हैं दल हैं लेकिन सबसे छोटे दिल हैं दुनिया के सबसे बड़े दल के सबसे छोटे दिल के नेता हैं नरेंद्र मोदी जी और भारतीय जनता पार्टी के लोग पीछे क्यों इस तरह की घटिया राजनीति की जाती है अदरवाइज जिस तरह की वो शख्सियत है ਵੈਸੇ ਹੀ ਉਹਨਾਂ ਦੇ ਨਾਲ ਵਿਤਕਰਾ ਕਰਨਾ ਜਿਹੜਾ ਨਾ ਉਹਨਾਂ ਦੇ ਹੁੰਦਿਆਂ ਵੀ ਕੋਈ ਵਿਤਕਰਾ ਕਰੇ ਤੇ ਗਲਤ ਲੱਗਦਾ ਸੀ ਤੇ ਹੁਣ ਤੋਂ ਰਹੇ ਨਹੀਂ ਚਲੇ ਗਏ ਸਰਕਾਰ ਨੂੰ ਖੁੱਲ੍ਹ ਦੇ ਲਈ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕੰਮ ਹੁਣ ਹਮੇਸ਼ਾ ਹੀ ਸਰਕਾਰ ਨੂੰ ਤਾਂ ਖੁੱਲ੍ਹ ਦੇ ਲਈ ਦਿਖਣੀ ਚਾਹੀਦੀ ਔਰ ਖਾਸ ਕਰਕੇ ਜਦੋਂ ਕੋਈ ਮਿਨੋਰਿਟੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦਾ ਹੋਵੇ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦਾ ਹੋਵੇ ਸਮੁੱਚੇ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦਾ ਹੋਵੇ ਤੇ ਸਾਡੇ ਵਾਸਤੇ ਤਾਂ ਇਹ ਬਹੁਤ ਹੀ ਮਨ ਨੂੰ ਸਦਮਾ ਲੱਗਿਆ ਜਦੋਂ ਕੱਲ ਅਸੀਂ ਸੁਣਿਆ ਕਿ ਜਿੱਥੇ ਸਾਰੇ प्राइम मिनिस्टर का जरा संस्कार किया जाता तो करना तो संस्कार ही है पर वो, वो मान जो सारे उन्होंने तो पहला सीनियर साथियों मिले तो उन्होंने क्यों रखे जा रहे है ये वास्तव में बहुत ही दुर्भाग्यपूर्ण है कि कांग्रेस के पूर्व अध्यक्ष राहुल गांधी और वर्तमान में अध्यक्ष मल्लिका खड़गे जी देश के पूर्व प्रधानमंत्री सम्मानीय मनमोहन सिंह जी के दुखद हासान पर भी राजनीति करने से बाज नहीं आ रहे हैं कांग्रेस के इस घटिया सोच के लिए जितनी भी निंदा की जाए वो कम है कांग्रेस जिसने डॉक्टर मनमोहन सिंह को जीते जी कभी भी वास्तविक सम्मान नहीं दिया अब उनके सम्मान के नाम पर राजनीति कर रहे हैं यह वही कांग्रेस है जिसने पीएम मनमोहन सिंह जी को के ऊपर सुपर पीएम के रूप में मैडम सोनिया गांधी जी को बिठा करके पीएम पद की गरिमा को धूमिल किया उसे नीचा दिखाया यही नहीं पीएम मनमोहन सिंह जी का अपमान जिस तरह से राहुल गांधी ने अध्यादेश ऑर्डिनेंस को फाड़ करके किया था इसकी कोई दूसरी मिसाल नहीं दिखने को मिलती है और आज वही राहुल गांधी पूर्व प्रधानमंत्री स्वर्गीय मनमोहन सिंह जी को के मौत पर भी राजनीति कर रहे हैं आज दे एक वी खबर है ਟੀਵੀ ਚੈਨਲਾਂ ਰਾਹੀਂ ਤੇ ਖ਼ਬਰ ਦੇ ਪਹਿਲੇ ਪੰਨਿਆਂ ਤੇ ਉੱਤੇ ਇੱਕ ਤਸਵੀਰ ਦਿੱਤੀ ਜਾ ਰਹੀ ਹੈ ਜਿਸ ਦਾ ਨਾਂ ਹੈ ਡਾਕਟਰ ਮਨਮੋਹਨ ਸਿੰਘ ਇਸ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤਿੰਨ ਦਿਨ ਦੇ ਸ਼ੋਕ ਦੀ ਗੱਲ ਹੋ ਰਹੀ ਹੈ ਤੇ ਉਹਦੀਆਂ ਅੰਤਮ ਰਸਮਾਂ ਜਿਹੜੀਆਂ ਟੀਵੀ ਤੇ ਦਿਖਾਈਆਂ ਜਾ ਰਹੀਆਂ ਨੇ ਉਹ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ ਜਿਸ ਨੂੰ ਮੈਂ ਇਹ ਸਮਝਦਾ ਕਿ ਉਹ ਕਿਸੇ ਵੀ ਰਾਜਨੀਤਿਕ ਵਿਚਾਰ ਧਾਰਾ ਦਾ ਬੰਧੂਆ ਗੁਲਾਮ ਨਹੀਂ ਸੀ ਉਹ ਇੱਕ ਗੁਰੂ ਦੀ ਭੈ ਭਾਵਨੀ ਵਿੱਚ ਰਹਿਣ ਵਾਲਾ ਇੱਕ ਸਿੱਖ ਸੀ ਜਿਸ ਨੂੰ ਕਾਂਗਰਸ ਪਾਰਟੀ ਨੇ ਆਪਣੇ ਬਹੁਤ ਔਖੇ ਤੇ ਵਿਖੜੇ ਸਮੇਂ 'ਚ ਉਸ ਨੂੰ ਪ੍ਰਧਾਨ ਮੰਤਰੀ ਬਣਾ ਕੇ ਆਪਣੀ ਆਪਣੇ ਤਾਰਨਹਾਰ ਦੇ ਤੌਰ ਤੇ ਉਹਨਾਂ ਨੇ ਲੈ ਕੇ ਆਂਦਾ ਤੇ ਉਸ ਸਮੇਂ ਦੇ 10 ਸਾਲ ਦੇ ਕਾਰਜਕਾਲ ਦੇ ਵਿੱਚ ਬਹੁਤ ਵੱਡੇ ਘਟਾਲੇ ਹੋਏ ਜਿਹੜੇ ਕਿ ਅੱਗੇ ਅੱਜ ਤੱਕ ਦੇਸ਼ ਵਿੱਚ ਇੰਨੀ ਗਿੜਤੀ ਮਰਤੀ ਨਹੀਂ ਸੁਣੀ ਗਈ ਪਰ ਉਹ ਸਾਰੇ ਕਾਸੇ ਦੇ ਵਿੱਚ ਉਹਦੇ ਪ੍ਰਧਾਨ ਮੰਤਰੀ ਹੁੰਦਿਆਂ ਉਹਦੇ ਦਾਮਨ ਤੇ ਇੱਕ ਵੀ ਦਾਗ ਨਾ ਆਇਆ ਕਹਿੰਦੇ ਆ ਕਿ ਦੇ ਅਮਰੀਕਾ ਦਾ ਰਾਸ਼ਟਰਪਤੀ ਵੀ ਡਾਕਟਰ ਮਨਮੋਹਨ ਸਿੰਘ ਲਈ ਕੁਰਸੀ ਛੱਡਦਾ ਤੇ ਅੱਜ ਅਸੀਂ ਸਮਝਦੇ ਆ ਕਿ ਇਹ ਦੇਸ਼ ਹੀ ਨਹੀਂ ਇਹ ਪੰਜਾਬ ਦੇ ਖਾਸ ਤੌਰ ਤੇ ਜਿਹੜੇ ਸਿੱਖ ਆ ਭਾਈਚਾਰਾ ਉਹ ਇਸ ਗੱਲ ਤੇ ਡੂੰਘੇ ਦੁੱਖ ਦਾ ਪੋਟਾਵਾ ਕਰ ਰਿਹਾ ਜਿਸ ਦੁੱਖ ਦੇ ਵਿੱਚ ਮੈਂ ਵੀ ਈ ਉਹਨਾਂ ਦੇ ਜਾਣਤੇ ਸ਼ਾਮਲ ਆ ਅਸੀਂ ਅਕਸਰ ਦੇਖਦੇ ਆ ਕਿ ਸੱਤਾ ਵਿੱਚ ਖਾਸ ਤੌਰ ਤੇ ਦਿੱਲੀ ਦੀ ਸੱਤਾ ਤੇ ਬੈਠੇ ਲੋਕ ਇੱਕ ਦੂਜੇ ਲਈ ਜਿਹੜੀ ਸਿਆਸੀ ਸ਼ਿਸ਼ਟਾਚਾਰ ਪੂਰਾ ਨਿਭਾਉਂਦੇ ਆ ਉਹਨਾਂ ਦੇ ਜਾਣ ਦਾ ਸ਼ੋਗ ਵੀ ਉਹਦੇ ਵਿੱਚ ਸ਼ਾਮਲ ਵੀ ਹੁੰਦੇ ਆ ਤੇ ਇਥੋਂ ਤੱਕ ਵੀ ਉਹਨਾਂ ਦਾ ਬਚਾਅ ਵੀ ਕਰਦੇ ਆ ਤੇ ਚਲੋ ਇਹ ਗੱਲ ਹੋਣੀ ਵੀ ਚਾਹੀਦੀ ਆ ਪਰ ਦੂਜੇ ਪਾਸੇ ਅਸੀਂ ਇਹ ਦੇਖ ਰਹੇ ਆ ਕਿ ਪਤਾ ਲੱਗਾ ਕਿ ਦਿੱਲੀ ਦੀ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਨੂੰ ਰਾਜ ਘਾਟ ਦੇ ਵਿੱਚ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਦਾ ਸਸਕਾਰ ਜਿਹੜਾ ਵਾ ਉਹ ਆਮ ਇੱਕ ਜਨਤਕ ਨਿਗਮ ਬੋਧ ਘਾਟ ਜਿਹੜਾ ਸ਼ਮਸ਼ਾਨ ਘਾਟ ਹੈ ਉਹਦੇ ਵਿੱਚ ਕੀਤਾ ਜਾ ਰਿਹਾ ਇਸ ਗੱਲ ਤੇ ਇਤਰਾਜ਼ ਆ ਰਹੇ ਆ ਕੁਝ ਰਾਸੀ ਲੋਕ ਵੀ ਇਤਰਾਜ਼ ਕਰ ਰਹੇ ਨੇ ਕੋ ਸਿੱਖ ਹੋਣ ਦੇ ਨਾਤੇ ਸਿੱਖ ਭਾਵਨਾ ਦੇ ਤੌਰ ਤੇ ਤੌਰ ਤੇ ਕੁਝ ਪੰਜਾਬੀ ਹੋਣ ਦੇ ਨਾਤੇ ਕਿਉਂਕਿ ਉਹਨਾਂ ਦੀ ਜੰਮਣ ਪੋਈ ਐ ਅੰਮ੍ਰਿਤਸਰ ਸਾਹਿਬ ਆ ਇਸ ਗੱਲ ਤੇ ਉਹਨਾਂ ਦੇ ਨਾਲ ਲਗਾ ਹੋਣ ਦੇ ਨਾਤੇ ਇਹ ਗੱਲ ਕਰ ਰਹੇ ਨੇ ਆਪਾਂ ਇਹ ਜਾਣਦੇ ਹਾਂ ਕਿ ਜਿਹੜਾ ਰਾਜ ਘਾਟਾ ਉੱਥੇ ਜਿਹੜੀਆਂ ਰਾਸੀ ਸ਼ਖਸੀਅਤਾਂ ਨੂੰ ਉੱਥੇ ਉਹਨਾਂ ਦੀ ਯਾਦਗਾਰ ਜਿਹੜੀ ਬਣਾਈ ਜਾਂਦੀ ਹੈ ਤੇ ਅਕਾਲੀ ਦਲ ਵੀ ਇਸ ਦੀ ਗੱਲ ਕਰ ਰਿਹਾ ਭਾਵੇਂ ਕਿ ਅਕਾਲੀ ਦਲ ਅੱਜ ਕਾਂਗਰਸ ਭਵਨ ਵਿੱਚ ਪਹੁੰਚ ਕੇ ਅਕਾਲੀ ਲੀਡਰਾਂ ਨੇ ਮਨਮੋਹਨ ਸਿੰਘ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਨੇ ਇਹ ਵੀ ਇੱਕ ਵੱਡੀ ਚਰਚਾ ਹੈ ਕਿ ਕਾਂਗਰਸ ਭਵਨ ਵਿੱਚ ਅਕਾਲੀ ਦਲ ਅੱਜ ਪਹੁੰਚਿਆ ਤੇ ਅਕਾਲੀ ਦਲ ਨੇ ਵੱਡੇ ਦਿਲ ਨਾਲ ਗੱਲ ਕੀਤੀ ਕਿ ਅਸੀਂ ਕਿਸੇ ਪਾਰਟੀ ਦੇ ਦਫ਼ਤਰ ਨਹੀਂ ਪਹੁੰਚੇ ਅਸੀਂ ਤਾਂ ਡਾਕਟਰ ਮਨਮੋਹਨ ਸਿੰਘ ਜੀ ਦੀ ਉਸ ਸ਼ਖਸੀਅਤ ਨੂੰ ਸਤਿਕਾਰ ਦੇਣ ਲਈ ਪਹੁੰਚੇ ਹਾਂ ਵਾਕਈ ਇਸ ਵਿੱਚ ਕੋਈ ਸ਼ੱਕ ਨਹੀਂ ਇਹ ਜਿਹੜੀ ਚਰਚਾ ਇਸ ਗੱਲ ਨਾਲ ਵੀ ਜੁੜਦੀ ਹੈ ਤੇ ਦਿਲ ਤੇ ਥੋੜਾ ਜਿਹਾ ਦਰਦ ਵੀ ਕਰਦੀ ਹੈ ਕਿ ਉਹਨਾਂ ਨੂੰ ਰਾਜ ਘਾਟ ਵਿੱਚ ਜਗ੍ਹਾ ਨਾ ਦੇਣਾ ਉਹਦੇ ਘਟ ਗਿਣਤੀ ਦੇ ਹੋਣ ਕਰਕੇ ਆਗੂ ਕਰਕੇ ਆ ਤੇ ਇਸ ਤੋਂ ਅੱਗੇ ਗੱਲ ਕਰੀਏ ਤੇ ਉਹਦੇ ਇੱਕ ਦਸਤਾਰ ਧਾਰੀ ਪ੍ਰਧਾਨ ਮੰਤਰੀ ਦੇ ਹੋਣ ਕਰਕੇ ਤਾਂ ਨਹੀਂ ਇਹਦੇ ਵਿੱਚ ਗੱਲ ਕੁਝ ਜਿਹੜੀ ਹੈ ਇਹ ਵਜ਼ਨ ਰੱਖਦੀ ਆ ਪਰ ਮੈਂ ਇਹਦੇ ਉਲਟ ਸਮਝਦਾ ਕਿਉਂਕਿ ਡਾਕਟਰ ਮਨਮੋਹਨ ਸਿੰਘ ਇੱਕ ਗੁਰੂ ਦੀ ਭੈ ਭਾਵਨਾ ਵਿੱਚ ਰਹਿਣ ਵਾਲਾ ਸਿੱਖ ਸੀ ਉਹ ਕਿੰਨਾ ਕੁ ਰੋਲ ਕਰ ਸਕਿਆ ਸਿੱਖੀ ਦੇ ਬਾਰੇ ਦੇ ਵਿੱਚ ਉਹ ਉਸ ਗੱਲ ਤੇ ਮੈਂ ਵੱਡੀ ਚਰਚਾ ਨਹੀਂ ਕਰਾਂਗਾ ਪਰ ਉਸ ਨੇ ਆਪਣੇ ਮਨ ਦੇ ਅੰਦਰ ਜਿਹੜਾ 84 ਦਾ ਜਿਹੜਾ ਘੱਲੂ ਘਾਰਾ ਸੀ ਉਹਦੇ ਬਾਰੇ ਮਾਫੀ ਜ਼ਰੂਰ ਮੰਗੀ ਸੀ ਤੇ ਮੈਂ ਇਹ ਸਮਝਦਾ ਕਿ ਰਾਜ ਘਾਟ ਜੋ ਉਹਨੂੰ ਮੋਦੀ ਸਾਹਿਬ ਦੀ ਸਰਕਾਰ ਨੇ ਜਗ੍ਹਾ ਨਾ ਦੇ ਕੇ ਮੈਨੂੰ ਲੱਗਦਾ ਹੈ ਕਿ ਮੇਰੀ ਭਾਵਨਾ ਨਾਲ ਇੱਕ ਚੰਗਾ ਕੰਮ ਕੀਤਾ ਉਹਨਾਂ ਨੇ ਜਗ੍ਹਾ ਨਹੀਂ ਦਿੱਤੀ ਕਿਉਂਕਿ ਮੈਂ ਸੋਚਦਾ ਕਿ ਉਹਨਾਂ ਦਾ ਜਿਹੜਾ ਕਦਾ ਉਹ ਬਹੁਤ ਵੱਡਾ ਵਾ ਉਹਨਾਂ ਨੇ ਇਸ ਦੇਸ਼ ਨੂੰ ਬਚਾਇਆ ਤੇ ਉਸ ਰਾਜਕਾਰਡ ਦੇ ਵਿੱਚ ਜਿੱਥੇ ਗਾਂਧੀ ਦੀ ਸਮਾਧਾ ਜਿੱਥੇ ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਜਿੱਤਣ ਤੋਂ ਬਾਅਦ ਸੱਤਾ ਤੇ ਆਉਣ ਤੋਂ ਬਾਅਦ ਉੱਥੇ ਜਾ ਕੇ ਫੁੱਲ ਮਲਾਵਾ ਭੇਟ ਕਰਦੇ ਆ ਜਦੋਂ ਕਿ ਬੇਸਿਕਲੀ ਉਹ ਇੱਕ ਅੰਗਰੇਜ਼ ਦਾ ਇੱਕ ਦਲਾਲ ਸੀ ਤੇ ਸਿੱਖਾਂ ਦੇ ਨਾਲ ਵਾਦਾ ਖਲਾਫੀ ਕਰਨ ਵਾਲਾ ਇੱਕ ਐਸਾ ਲੀਡਰ ਸੀ ਜੀਨੇ ਕਿਹਾ ਸੀ ਕਿ ਗੁਰਗੋਬਿੰਦ ਸਿੰਘ ਜੀ ਇੱਕ ਭਟਕੇ ਹੋਏ ਜਿਹੜੇ ਇਨਕਲਾਬੀ ਸੀ ਐਸੀ ਗੱਲ ਕਰਨ ਵਾਲਾ ਗਾਂਧੀ ਜਿਹੜਾ ਕਿ ਸਿੱਖਾਂ ਦੀ ਜਿਹੜੀ ਹੈ ਭਾਵਨਾ ਦੇ ਨਾਲ ਅਨੁਕੂਲ ਨਹੀਂ ਉਤਰਦਾ ਹੋਰ ਜਗ੍ਹਾ ਨਹਿਰੂ ਦੀ ਜਵਾਰਲਾਲ ਨਹਿਰੂ ਜਿਹੜਾ ਕਿ ਪਹਿਲਾ ਪ੍ਰਧਾਨ ਮੰਤਰੀ ਬਣਿਆ ਜਿਹਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਵਿਚਾਰ ਚੱਲੀ ਕਿ ਜਿਹੜੇ ਸਿੱਖ 2% ਹੋਣ ਦੇ ਨਾਤੇ ਉਹਨਾਂ ਨੇ ਦੇਸ਼ ਦੀ ਇਜਾਦੀ ਲਈ ਆਪਣੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਕੱਲ ਨੂੰ ਸਾਡੀ ਸੱਤਾ ਤੇ ਉਹ ਤੇ ਨਿਗਾ ਵੀ ਕਰ ਸਕਦੇ ਆ ਤੇ ਸਾਡੇ ਨਾਲ ਉਹ ਇਸ ਗੱਲ ਲਈ ਆਪਣੇ ਹੱਕਾਂ ਲਈ ਲੜ ਵੀ ਸਕਦੇ ਆ ਤੇ ਸਭ ਤੋਂ ਪਹਿਲਾਂ ਜਰਾਇਮ ਪੇਸ਼ਾ ਸਿੱਖ ਹੋਣ ਦਾ ਸਰਕੂਲਰ ਜਿਹੜਾ ਉਹ ਨਹਿਰੂ ਨੇ ਕੱਢਿਆ ਤੇ ਉਸ ਨਹਿਰੂ ਦੇ ਰਾਜਕਾਲ ਤੋਂ ਲੈ ਕੇ ਪਿਛਲੇ ਸਮੇਂ ਤੱਕ ਪੰਜਾਬ ਦੇ ਨਾਲ ਵਿਤਕਰੇ ਤੇ ਖਾਸ ਤੌਰ ਤੇ ਸਿੱਖਾਂ ਨਾਲ ਵਿਤਕਰੇ ਜਿਹਦੇ ਨਤੀਜੇ ਜਿਹੜੇ ਆ ਪੰਜਾਬ ਦਾ ਇਹ ਅੱਜ ਦੇ ਹਾਲਾਤ ਹੋਣੇ ਕਿਸਾਨਾਂ ਦੀ ਅੱਜ ਦੀ ਹਾਲਾਤ ਇਹ ਗੱਲਾਂ ਉਸ ਗੱਲ ਦੇ ਦੇ ਸਾਹਮਣੇ ਸਬੂਤ ਨੇ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਵੀ ਉੱਥੇ ਹੀ ਸਮਾਦ ਹੈ ਜਿਹੜੀ ਇੰਦਰਾ ਗਾਂਧੀ ਨੇ ਆਪਣੀ ਆਡਰਾਂ ਰਾਹੀਂ ਇਹ ਦੇਸ਼ ਦੇ ਦੁਨੀਆ ਦੇ ਸਭ ਤੋਂ ਮੁਕੱਦਸ ਸਥਾਨ ਦਰਬਾਰ ਸਾਹਿਬ ਤੇ ਹਮਲਾ ਕੀਤਾ ਟੈਂਕ ਤੋਪ ਚਾੜੇ ਜੋ ਉਹਦਾ ਨਜ਼ਰੀਆ ਸੀ ਸਿੱਖੀ ਪ੍ਰਤੀ ਉਹ ਸਾਹਮਣੇ ਆਇਆ ਇਹ ਬਹੁਤ ਮਾੜਾ ਮੰਜ਼ਰ ਹੋਇਆ ਉਹਦੀ ਸਮਾਦ ਵੀ ਰਾਜਕਾਟ ਵਿੱਚ ਉੱਥੇ ਹੀ ਨੇੜੇ ਤੇੜੇ ਹੋਣੀ ਸੀ ਤੇ ਉਸ ਤੋਂ ਅੱਗੇ ਲੈ ਲਓ ਕਿ ਉਸ ਨਵੰਬਰ ਦੇ ਵਿੱਚ ਦੇਸ਼ ਦੇ ਲੋਕਤੰਤਰ ਤੇ ਸਭ ਤੋਂ ਵੱਡਾ ਜਿਹੜਾ ਕਲੰਕ ਲੱਗਾ ਉਹ ਸਿੱਖਾਂ ਦਾ ਕਤਲੇਆਮ ਸਿੱਖਾਂ ਦੀ ਨਸਲਕੁਸ਼ੀ ਜਿਸ ਨੂੰ ਰਜੀਵ ਗਾਂਧੀ ਨੇ ਇਹ ਗੱਲ ਕਹਿ ਕੇ ਮੰਨਿਆ ਤੇ ਉਸ ਨੂੰ ਪ੍ਰਵਾਨ ਚੜਾਇਆ ਤੇ ਇਸ ਗੱਲ ਦਾ ਦਾਵਾ ਕੀਤਾ ਕਿ ਜਦੋਂ ਵੱਡਾ ਦਰਖਤ ਲੱਗਦਾ ਤਾਂ ਧਰਤੀ ਹਿਲਦੀ ਹੈ ਤੇ ਉਹਨੇ ਕਿਹਾ ਕਿ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ ਇਹਨਾਂ ਲੋਕਾਂ ਦੀਆਂ ਉਥੇ ਯਾਦਗਾਰਾਂ ਦੇ ਵਿੱਚ ਜੇ ਮਨਮੋਹਨ ਸਿੰਘ ਦੀ ਯਾਦਗਾਰ ਬਣਦੀ ਤੇ ਮੈਨੂੰ ਲੱਗਦਾ ਇੱਕ ਸਿੱਖ ਹੋਣ ਦੇ ਨਾਤੇ ਸ਼ਾਇਦ ਉਸ ਨਾਲ ਨਿਆਣਾ ਨਾ ਕਰ ਸਕਦੇ ਸੋ ਮੇਰਾ ਇਹ ਵੱਖਰਾ ਜਿਹਾ ਨਜ਼ਰੀਆ ਸ਼ਾਇਦ ਕਿਸੇ ਨੂੰ ਉਪਰਾ ਲੱਗੇ ਇਹ ਭਾਵੇਂ ਕਿੱਦਾਂ ਵੀ ਹੋਵੇ ਪਰ ਮੈਂ ਆਪਣੇ ਆਪ ਦੇ ਵਿੱਚ ਇਹ ਗੱਲ ਸਮਝਦਾ ਕਿ ਮਨਮੋਹਨ ਸਿੰਘ ਦਾ ਸਾਡੇ ਤੇ ਕਰਜ਼ ਰਹੇਗਾ ਮਨਮੋਹਨ ਸਿੰਘ ਇੱਕ ਚੰਗਾ ਜੀਵਨ ਜਿਉ ਕੇ ਗਿਆ ਇੱਕ ਰਾਸੀ ਪਾਰਟੀ ਦੇ ਵਿੱਚ ਪ੍ਰਧਾਨ ਮੰਤਰੀ ਦੇ ਰਹਿੰਦੇ ਆ ਉਹਦੇ ਜ਼ਿੰਦਗੀ ਦੇ ਉਹਦੇ ਜੀਵਨ ਤੇ ਇੱਕ ਵੀ ਕਿਸੇ ਕਰਪਸ਼ਨ ਦਾ ਜਾਂ ਕਿਸੇ ਵਿਰੋਧਤਾ ਦਾ ਦਾਗ ਨਹੀਂ ਹੈ ਜਦੋਂ ਵੀ ਕਦੇ ਪੰਜਾਬ ਨੇ ਉਸ ਵੱਲ ਦੇਖਿਆ ਤੇ ਉਹਨੇ ਪੰਜਾਬ ਦੇ ਲਈ ਜੋ ਕੁਝ ਕਰ ਸਕਦਾ ਸੀ ਉਸ ਤੋਂ ਵੀ ਵੱਧ ਕੀਤਾ ਇਸ ਗੱਲ ਦੀ ਗਵਾਹੀ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਭਰਦੇ ਨੇ ਤੇ ਇਸ ਪੰਜਾਬ ਦੇ ਲੋਕ ਵੀ ਭਰਦੇ ਨੇ ਅੱਜ ਉਹਨਾਂ ਦੇ ਜਾਣ ਦਾ ਸਾਡੇ ਮਨ ਦੇ ਵਿੱਚ ਡੂੰਗਾ ਦੁੱਖ